ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤ।
ਗੁਰਦੁਆਰਾ ਸਾਹਿਬ ਚੱਪੜ ਚਿੜੀ ਤੋਂ ਨਗਰ ਕੀਰਤਨ ਨਿਕਲਿਆ, ਜਿਹੜਾ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਾ ਕੇ ਸਮਾਪਤ ਹੁੰਦਾ ਹੋਇਆ ਨਜ਼ਰ ਆਏਗਾ। ਅਗਰ ਕਿਹਾ ਜਾਵੇ ਤਾਂ ਫਤਿਹ ਦਿਵਸ ਨੂੰ ਲੈ ਕੇ ਇਹ ਮੁੱਖ ਤੌਰ ਤੇ ਉੱਤੇ ਨਗਰ ਕੀਰਤਨ ਜਿਹੜਾ ਕੱਢਿਆ ਗਿਆ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਅਗਰ ਗੱਲ ਕਰੀਏ ਨਗਰ ਕੀਰਤਨ ਦੀ ਤਾਂ ਅੱਜ ਫਤਿਹ ਦਿਵਸ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਕੱਢਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਫਤਿਹ ਦਿਵਸ ਦੇ ਸੰਬੰਧ ਵਿੱਚ ਅੱਜ 12 ਮਈ ਨੂੰ ਹਰ ਸਾਲ ਦੀ ਤਰ੍ਹਾਂ ਸਵੇਰੇ ਗੁਰਦੁਆਰਾ ਫਤਿਹ ਜੰਗ ਸਾਹਿਬ ਚੱਪੜ ਚਿੜੀ ਤੋਂ ਨਗਰ ਕੀਰਤਨ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰੀ ਥੇਹ ਬਣੀ ਹੋਈ ਹੈ, ਉਸ ਦੇ ਉੱਪਰ ਨਿਸ਼ਾਨ ਸਾਹਿਬ ਦੇ ਕੋਲ ਜਾ ਕੇ ਨਿਸ਼ਾਨ ਸਾਹਿਬ ਝੁਲਾ ਕੇ ਅਰਦਾਸ ਤੋਂ ਬਾਅਦ ਉਪਰੰਤ ਸਮਾਪਤੀ ਹੋਵੇਗੀ। ਤੇ ਇਸ ਨਗਰ ਕੀਰਤਨ ਦੇ ਵਿੱਚ ਆਪ ਜੀ ਦੇਖ ਰਹੇ ਹੋ, ਸੰਗਤਾਂ ਬਹੁਤ ਹੁੰਮ ਹੁਮਾ ਕੇ ਹਿੱਸਾ ਲੈ ਰਹੀਆਂ ਹਨ। ਪਰਸੋਂ ਰੋਜ਼ ਤੋਂ ਚੱਪੜ ਚਿੜੀ ਸਾਹਿਬ ਵਿਖੇ ਸਮਾਗਮ ਚੱਲ ਰਹੇ ਹਨ, ਉਸ ਵਿੱਚ ਵੀ ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਮੈਂ ਸਾਰੀ ਸੰਗਤ ਨੂੰ ਸਰਹੰਦ ਫਤਿਹ ਦਿਵਸ ਦੇ ਜੋ ਮਨਾਇਆ ਜਾ ਰਿਹਾ ਇਸ ਦੇ ਸੰਬੰਧ ਵਿੱਚ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਸਰਹੰਦ ਫਤਿਹ ਦਿਵਸ ਦੀ ਗੱਲ ਕਰੀਏ ਤਾਂ ਨਵੀਂ ਪੀੜ੍ਹੀ ਨੂੰ ਨਹੀਂ ਪਤਾ ਇਹ ਇਤਿਹਾਸ ਬਾਰੇ। ਲਗਾਤਾਰ ਅਸੀਂ ਜ਼ਰੂਰ ਸਿੱਖ ਕੌਮ ਨੂੰ ਜਾਂ ਫਿਰ ਨਵੀਂ ਪੀੜ੍ਹੀ ਨੂੰ ਜੋੜਨ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਲੱਗਦਾ ਕਿ ਸੇਧ ਜ਼ਰੂਰ ਮਿਲਦੀ ਹੋਈ ਨਜ਼ਰ ਆਵੇਗੀ?
ਨਵੀਂ ਪੀੜ੍ਹੀ ਨੂੰ ਜੀ ਸੇਧ ਤਾਂ ਦਿੰਦੇ ਹਾਂ ਅਸੀਂ, ਹਰ ਸਾਲ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਆਪਣੇ ਪ੍ਰਚਾਰਕ ਸਿੰਘ ਭੇਜ ਕੇ ਸੁਨੇਹੇ ਵੀ ਲਵਾਉਂਦੇ ਹਾਂ, ਪਰ ਜਿਹੜੇ ਢੰਗ ਨਾਲ ਨਵੀਂ ਪੀੜ੍ਹੀ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ ਉਸ ਦੇ ਹਿਸਾਬ ਨਾਲ ਸੰਗਤ ਨਹੀਂ ਆਉਂਦੀ ਹੈ, ਨਾ ਨਗਰ ਕੀਰਤਨ ਵਿੱਚ, ਨਾ ਸਮਾਗਮਾਂ ਵਿੱਚ। ਸੋ ਅਸੀਂ ਚਾਹੁੰਦੇ ਹਾਂ ਵੀ ਨਵੀਂ ਪੀੜ੍ਹੀ ਨੂੰ ਇਹ ਥੋੜ੍ਹਾ ਜਿਹਾ ਮਾਂ-ਬਾਪ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾ ਕੇ ਇੱਦਾਂ ਦੇ ਜਿਹੜੇ ਸਮਾਗਮ ਹੁੰਦੇ ਨੇ ਇਹਨਾਂ ਵਿੱਚ ਸ਼ਮੂਲੀਅਤ ਕੀਤੀ ਜਾਵੇ ਬੱਚਿਆਂ ਦੀ, ਤਾਂ ਕਿ ਉਹ ਆਪਣੇ ਇਤਿਹਾਸ ਤੋਂ ਜਾਣੂ ਹੋਣ ਅਤੇ ਗੁਰਸਿੱਖੀ ਵੱਲ ਪ੍ਰੇਰਿਤ ਹੋਣ ਬੱਚੇ, ਉਹਨਾਂ ਨੂੰ ਪਤਾ ਲੱਗੇ।
ਪੁਰਾਣੀਆਂ ਸਰਕਾਰਾਂ ਵੱਲੋਂ ਜ਼ਰੂਰ ਅਗਰ ਚੱਪੜ ਚਿੜੀ ਦੀ ਗੱਲ ਕਰੀ ਜਾਵੇ ਤਾਂ ਉੱਥੇ ਯਾਦਗਾਰ ਬਣਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਲੈ ਕੇ। ਲੱਗਦਾ ਕਿ ਸਿੱਖ ਪੀੜ੍ਹੀ ਜਾਂ ਫਿਰ ਨਵੀਂ ਪੀੜ੍ਹੀ ਜਿਹੜੀ ਉੱਥੇ ਆਉਂਦੀ ਆ ਸੇਧ ਲੈਣ ਵਾਸਤੇ?
ਦੇਖੋ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਵਰਗੀਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵੱਲੋਂ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਵਿਨੋਦ ਸਿੰਘ ਜਿਹੜੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਵਿੱਚ ਬਹੁਤ ਬੜਾ ਮੀਨਾਰ ਬਣਾਇਆ ਗਿਆ, ਬੜੀ ਸੁੰਦਰ ਜਗ੍ਹਾ ਬਣਾਈ ਗਈ ਹੈ। ਬੱਚੇ ਸਕੂਲਾਂ ਦੇ ਟੂਰ ਵੀ ਆਉਂਦੇ ਰਹੇ ਨੇ। ਅਕਾਲੀ ਸਰਕਾਰ ਦੁਆਰਾ ਬਣਾਇਆ ਗਿਆ, ਕਾਂਗਰਸ ਸਰਕਾਰ ਨੇ ਵੀ ਉਸ ਦੀ ਸਾਂਭ ਸੰਭਾਲ ਕੀਤੀ ਹੈ, ਪਰੰਤੂ ਜਿਹੜੀ ਹੁਣ ਵਾਲੀ ਸਰਕਾਰ ਹੈ ਇਹ ਆਮ ਆਦਮੀ ਪਾਰਟੀ ਦੀ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ, ਮੀਨਾਰ ਵਿੱਚ ਜੋ ਪਾਰਕ ਬਣੇ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਹੈ। ਕੋਈ ਉੱਥੇ ਸਫਾਈ ਨਹੀਂ ਹੈ। ਜੋ ਉੱਥੇ ਮੁਲਾਜ਼ਮ ਲਾਏ ਸੀ ਉਹ ਮੁਲਾਜ਼ਮ ਵੀ ਨਹੀਂ ਹੈ, ਉਹਦੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ ਹੈ, ਨਾ ਹੀ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਿਲੇਬਸ ਪੜ੍ਹਾਇਆ ਜਾਂਦਾ ਹੈ। ਅਸੀਂ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਇਹ ਜੋੜਾ ਸਰਹੰਦ ਫਤਿਹ ਦਿਵਸ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਜੋ ਇਤਿਹਾਸ ਦੇ ਪੂਰਨੇ ਪਾਏ ਨੇ, ਉਹਨਾਂ ਨੂੰ ਬੱਚਿਆਂ ਨੂੰ ਇਤਿਹਾਸ ਵਿੱਚ ਪੜ੍ਹਾਇਆ ਜਾਵੇ ਤਾਂ ਕਿ ਬੱਚੇ ਆਪਣੇ ਜੋ ਸਿੱਖ ਕੌਮ ਦੇ ਸ਼ਹੀਦ ਹੋਏ ਨੇ ਉਹਨਾਂ ਬਾਰੇ ਜਾਣਕਾਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਸਟ ਇਹ ਦੱਸ ਦਿਓ ਕਿ ਅਗਰ ਸੜਕਾਂ ਦੀ ਗੱਲ ਕਰੀ ਜਾਵੇ, ਜੇਕਰ ਆਪਾਂ ਗੁਰਦੁਆਰਾ ਸਾਹਿਬ ਤੱਕ ਜਾਈਏ ਤਾਂ ਸੜਕਾਂ ਦਾ ਹਾਲ ਪਹਿਲਾਂ ਨਾਲੋਂ ਕਾਫੀ ਬੱਤਰ ਹੋ ਚੁੱਕਿਆ, ਸਰਕਾਰਾਂ ਉਧਰ ਵੱਲ ਧਿਆਨ ਨਹੀਂ ਦੇ ਰਹੀਆਂ।
ਉਹ ਸੜਕ ਦਾ ਜਿਹੜੀ ਚੱਪੜ ਚਿੜੀ ਕਲਾਂ ਵਾਲੀ ਆ ਜੀ, ਉਹ ਕਹਿ ਕੇ ਅਸੀਂ ਨੇ ਸਰਦਾਰ ਪਰਮਿੰਦਰ ਸਿੰਘ ਸੁਹਾਣਾ ਜੋ ਹਲਕਾ ਇੰਚਾਰਜ ਨੇ ਮੋਹਾਲੀ ਦੇ, ਉਹਨਾਂ ਨੇ ਡੀਸੀ ਮੈਡਮ ਨੂੰ ਬੇਨਤੀ ਕਰਕੇ ਉਹ ਰੋਡ ਦੀ ਜਿਹੜੀ ਮਾੜੀ ਮੋਟੀ ਮੁਰੰਮਤ ਹੋਈ ਆ, ਉਹ ਤੇ ਮਿੱਟੀ ਆ ਰੋੜੇ ਪਾਏ ਨੇ, ਨਹੀਂ ਤਾਂ ਉਹ ਰੋਡ ਦਾ ਬਹੁਤ ਹੀ ਮਾੜੀ ਹਾਲਤ ਸੀ, ਸੰਗਤ ਕੋਲੋਂ ਲੰਘ ਨਹੀਂ ਸੀ ਹੁੰਦਾ। ਪਾਲਕੀ ਸਾਹਿਬ ਦਾ ਲੰਘਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਨੇ ਜੋ ਡੈਕੋਰੇਸ਼ਨ ਕੀਤੀ ਹੈ, ਉਹ ਸ਼ਾਇਦ ਡੈਕੋਰੇਸ਼ਨ ਵੀ ਉਤਰ ਜਾਂਦੀ ਪਾਲਕੀ ਤੋਂ, ਏਡੇ ਏਡੇ ਟੋਏ ਸੀਗੇ ਉਸ ਰੋਡ ਦੇ ਵਿੱਚ। ਸੋ ਅਸੀਂ ਬੇਨਤੀ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਨੂੰ ਵੀ ਇਹ ਜੋ ਇਤਿਹਾਸਕ ਗੁਰਦੁਆਰਿਆਂ ਦੀਆਂ ਜੋ ਰੋਡਾਂ ਜਾਂਦੀਆਂ ਨੇ, ਇਹਨਾਂ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਵੇ।
ਬਿਲਕੁਲ ਹਜ਼ੂਰ, ਜੇਕਰ ਗੱਲ ਕਰੀ ਜਾਵੇ ਤਾਂ ਫਿਲਹਾਲ ਜਿਹੜਾ ਨਗਰ ਕੀਰਤਨ ਹੈ ਉਹ ਨਿਕਲ ਕੇ ਚੱਪੜਚਿੜੀ ਤੋਂ ਹੁਣ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਤਸਵੀਰਾਂ ਜਿਹੜੀਆਂ ਨੇ ਉਹ ਮਨਮੋਹਕ ਨੇ, ਕਿਉਂਕਿ ਜੇਕਰ ਇਹੋ ਜਿਹੇ ਨਗਰ ਕੀਰਤਨ ਯਾਦ ਆਉਂਦੇ ਰਹਿਣਗੇ, ਯਾਦ ਕਰਾਉਂਦੇ ਰਹਿਣਗੇ ਆਪਣੇ ਸ਼ਹੀਦਾਂ ਦੇ ਉੱਤੇ, ਕਿਉਂਕਿ ਇੱਕ ਥਾਪੜਾ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤਾ ਗਿਆ ਸੀ, ਤਾਂ ਉਸ ਤੋਂ ਬਾਅਦ ਹੀ ਜੇਕਰ ਕਿਹਾ ਜਾਵੇ ਤਾਂ ਇਤਿਹਾਸ ਇਹ ਬਣਦਾ ਹੋਇਆ ਨਜ਼ਰ ਆਇਆ ਜਿਹਦੇ ਵਿੱਚ ਸਰਹੰਦ ਫਤਿਹ ਜ਼ਰੂਰ ਕੀਤਾ ਗਿਆ ਸੀਗਾ। ਮੋਹਾਲੀ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV।